ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪਿਛਲੇ ਦਿਨੀਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਪਈ ਸੀਗੀ, ਸੋ ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਦੇ ਸਹਿਯੋਗ ਦੇ ਨਾਲ ਅੱਜ ਸਾਡੇ ਨਗਰ ਦੇ ਵਿੱਚੋਂ ਪਿੰਡ ਚੱਕ ਲਮੁੱਚੜ ਮੁਰਕਵਾਲਾ ਦੇ ਵਿੱਚੋਂ ਜੋ ਕਿ ਅਸੀਂ ਲਗਭਗ 15 ਟਰਾਲੀਆਂ ਤੂੜੀ ਦੀ ਜਿਹੜੀਆਂ ਹੜ੍ਹ ਪੀੜਤਾਂ ਵਾਸਤੇ ਸੇਵਾ ਲਈ ਕੀਤੀਆਂ ਸੀਗੀਆਂ ਇਕੱਠੀਆਂ। ਸੋ ਅੱਜ ਅਸੀਂ ਜਿਹੜੇ ਸਾਡੇ ਇਲਾਕੇ ਜਲਾਲਾਬਾਦ ਦੇ ਆਸ-ਪਾਸ ਦੇ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਆਇਆ ਸੀਗਾ, ਜਿਨ੍ਹਾਂ ਕਿਸਾਨ ਵੀਰਾਂ ਦੀਆਂ ਤੂੜੀ ਖਤਮ ਹੋ ਗਈ ਸੀਗੀ ਹੜ੍ਹਾਂ ਦੇ ਕਰਕੇ, ਅੱਜ ਉਹ ਸਾਡੇ ਕੋਲ ਕਿਸਾਨ ਵੀਰ ਪਹੁੰਚੇ ਹੋਏ ਆ। ਸੋ ਉਹਨਾਂ ਸਾਰਿਆਂ ਨੂੰ ਅਸੀਂ ਜਿੰਨੀ ਵੀ ਇਹ ਤੂੜੀ ਜ਼ਰੂਰਤ ਹੈ, ਜਿਸ ਹਿਸਾਬ ਨਾਲ ਆਪੋ ਆਪਣੀਆਂ ਟਰਾਲੀਆਂ ਟਰੈਕਟਰ ਲੈ ਕੇ ਆ ਗਏ ਆ। ਹੋਰ ਵੀ ਪਿੱਛੇ ਲਗਭਗ ਕੁਝ ਕਿਸਾਨ ਆ ਰਹੇ ਆ ਜਿਨ੍ਹਾਂ ਨੂੰ ਜ਼ਰੂਰਤ ਹੈ। ਸੋ ਅਸੀਂ ਜਿੰਨੀਆਂ 15 ਟਰਾਲੀਆਂ ਕਹੀਆਂ ਸੀ ਸੇਵਾ ਵਾਸਤੇ, ਅੱਜ ਅਸੀਂ ਆਪਣੀਆਂ ਜਿਹੜੀਆਂ 15 ਟਰਾਲੀਆਂ ਤੂੜੀ ਦੀ ਜਿਹੜੀ ਹੈ ਉਹ ਸੇਵਾ ਅਸੀਂ ਦੇ ਰਹੇ ਹਾਂ। ਔਰ ਸਾਡਾ ਜਿਹੜਾ ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਹੈ, ਉਸ ਦੇ ਸਹਿਯੋਗ ਨਾਲ ਇਹ ਸਾਰਾ ਉਪਰਾਲਾ ਕੀਤਾ ਜਾ ਰਿਹਾ। ਸੋ ਅਸੀਂ ਵੀਡੀਓ ਦੇ ਜ਼ਰੀਏ ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੇਕਰ ਹੋਰ ਵੀ ਕੋਈ ਕਿਸੇ ਭੈਣ ਭਰਾ ਨੇ ਤੂੜੀ ਦੀ ਸੇਵਾ ਕਰਨੀ ਹੈ ਤਾਂ ਉਹ ਸਾਡੇ ਜਥੇਬੰਦੀ ਨਾਲ ਸੰਪਰਕ ਕਰ ਸਕਦਾ ਹੈ। ਅਸੀਂ ਜਿਹੜੇ ਵੀ ਲੋੜਵੰਦ ਪਰਿਵਾਰ ਹੈ ਜਿਨ੍ਹਾਂ ਨੂੰ ਜ਼ਰੂਰਤ ਹੈ ਤੂੜੀ ਦੀ, ਉਹਨਾਂ ਦੀ ਅਸੀਂ ਪੁੱਛਗਿੱਛ ਕਰਕੇ, ਉਹਨਾਂ ਦਾ ਪਤਾ ਕਰਕੇ ਤੁਹਾਡੀ ਜਿਹੜੀ ਇਹ ਦਿੱਤੀ ਹੋਈ ਸੇਵਾ, ਚਾਹੇ ਤੂੜੀ ਹੈ, ਚਾਹੇ ਖਾਦ ਹੈ, ਬੀਜ ਹੈ, ਜਾਂ ਇਸ ਤੋਂ ਇਲਾਵਾ ਤੁਸੀਂ ਕੋਈ ਹੋਰ ਰਾਸ਼ਨ ਦੀ ਜਾਂ ਤੁਸੀਂ ਮਾਲੀ ਸਹਾਇਤਾ ਵੀ ਕਰਨੀ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਦੇ ਨਾਲ ਸੰਪਰਕ ਕਰਕੇ ਸਾਡੇ ਜਥੇਬੰਦੀ ਦੇ ਵਲੰਟੀਅਰ ਸੇਵਾਦਾਰ ਤੁਹਾਡੇ ਨਾਲ ਸਹਿਯੋਗ ਕਰਕੇ ਉਹਨਾਂ ਘਰਾਂ ਤੱਕ ਤੁਹਾਨੂੰ ਪਹੁੰਚਾ ਦੇਣਗੇ ਜਿਨ੍ਹਾਂ ਨੂੰ ਜ਼ਰੂਰਤ ਹੈ। ਸੋ ਅੱਜ ਜਿਹੜੀ ਇਹ ਤੂੜੀ ਦੀ ਸੇਵਾ ਕੀਤੀ ਜਾ ਰਹੀ ਹੈ, ਸੋ ਇਸ ਕਰਕੇ ਅਸੀਂ ਹੋਰ ਵੀ ਤਾਂ ਹੀ ਵੀਡੀਓ ਦੇ ਜ਼ਰੀਏ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਕਈ ਵਾਰੀ ਕੀ ਹੁੰਦਾ, ਜਿਨ੍ਹਾਂ ਪਰਿਵਾਰਾਂ ਨੂੰ ਜ਼ਰੂਰਤ ਹੁੰਦੀ ਹੈ ਉਹਨਾਂ ਤੱਕ ਜਿਹੜੀ ਰਾਹਤ ਸਮੱਗਰੀ ਸਹੀ ਪਹੁੰਚਦੀ ਨਹੀਂ ਹੈ। ਸੋ ਇਸ ਕਰਕੇ ਜਿੰਨੇ ਵੀ ਭਰਾ ਨੇ ਇਹਨਾਂ ਦਾ ਸਾਰਿਆਂ ਦਾ ਵੈਰੀਫਾਈ ਕੀਤਾ ਗਿਆ ਕਿ ਇਹਨਾਂ ਵਾਕਈ ਇਹਨਾਂ ਨੂੰ ਤੂੜੀ ਦੀ ਜ਼ਰੂਰਤ ਸੀ, ਅੱਜ ਇਹ ਤੂੜੀ ਲੈ ਕੇ ਇੱਥੋਂ ਜਾ ਰਹੇ ਆ। ਸੋ ਇਸ ਤੋਂ ਇਲਾਵਾ ਜੇ ਕੋਈ ਬਾਹਰੋਂ ਰਾਜਸਥਾਨ, ਹਰਿਆਣਾ ਜਾਂ ਹੋਰ ਵੀ ਕਿਤੋਂ ਵੀ ਕੋਈ ਪੰਜਾਬ ਦੇ ਵਿੱਚੋਂ ਵੀ ਕੋਈ ਇਸ ਏਰੀਏ ਦੇ ਵਿੱਚ, ਜਲਾਲਾਬਾਦ ਫਾਜ਼ਿਲਕਾ ਏਰੀਏ ਦੇ ਵਿੱਚ ਤੂੜੀ ਦੀ ਸੇਵਾ, ਇਸ ਤੋਂ ਇਲਾਵਾ ਕਿਸੇ ਵੀ ਹੋਰ ਤਰ੍ਹਾਂ ਦੀ ਸੇਵਾ ਕਰਨੀ ਚਾਹੁੰਦਾ ਹੈ ਤਾਂ ਉਹ ਸਾਡੀ ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਦੇ ਨਾਲ ਸੰਪਰਕ ਕਰੇ। ਅਸੀਂ ਤੁਹਾਨੂੰ ਜਿਹੜਾ ਹੈ ਪੂਰਾ ਸਹਿਯੋਗ ਕਰਾਂਗੇ ਔਰ ਜਿਹੜੇ ਵੀ ਜ਼ਰੂਰਤਮੰਦ ਲੋੜਵੰਦ ਪਰਿਵਾਰ ਹੈ ਉਹਨਾਂ ਤੱਕ ਤੁਹਾਡੀ ਜਿਹੜੀ ਰਾਹਤ ਸਮੱਗਰੀ ਪਹੁੰਚਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।